ਦੇ ਮਾਣ ਨਿਤਾਣੇ ਤਾਣ ਨਿਉਟਿਆਂ ਦੀ ਓਟ ਨਿਆਸਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ, ਧੰਨ ਧੰਨ ਗੁਰੂ ਗ੍ਰੰਥ ਪਾਤਸ਼ਾਹ ਪਵਨ ਮਰਦੇਵ। ਆਪ ਜੀ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੋ ਪ੍ਰੀਤਵਾਨ ਬਾਈ ਜੋ ਰੱਬ ਸਮਰਪਣ ਦੇ ਪਰਮਾਤਮਾ ਸੱਚੇ ਪਾਤਸ਼ਾਹ ਜੀ ਭਾਈ ਜੀਤੂ ਜੀ ਸਾਰਾ ਪਰਿਵਾਰ ਮਿਲ ਕਰ ਮਰ ਸੱਚਾ ਪਾਤਸ਼ਾਹ ਜੀ ਆਪ ਜੀ ਹਰ ਸਾਲ ਦੀ ਤਰ੍ਹਾਂ ਬਸ ਜੋ ਵੱਡਾ ਦਿਨ ਮਨਾ ਰਹੇ ਨੇ। ਆਜ ਸਾਧ ਸੰਗਤ ਬੁਲਾ ਕਰ ਕਰੇ ਮਾ ਸੱਚਾ ਪਾਤਸ਼ਾਹ ਜੀ ਬਾਣੀ ਦਾ ਪ੍ਰਾਰੰਭ ਕਰਾਉਂਦੇ ਮਾ ਸੱਚਾ ਪਾਤਸ਼ਾਹ ਜੀ ਜਿਸ ਵੀ ਭਾਵਨਾ ਕਰਕੇ ਮਾ ਜੋ ਬਾਣੀ ਦਾ ਪ੍ਰਾਰੰਭ ਕਰਾਉਂਦੇ ਮਾ ਚੜ੍ਹਦੀ ਕਲਾ ਬਖਸ਼ਣੀ, ਆਪਣੇ ਪਿਆਰੇ ਦੀ ਮਨੋਕਾਮਨਾ ਭਾਵਨਾ ਪੂਰਨ ਕਰਨੀ ਹੈ, ਆਪਣੇ ਪਿਆਰੇ ਚੜ੍ਹਦੀ ਕਲਾ ਨੂੰ ਕਾਰੋਬਾਰ 'ਚ ਵਾਧੇ ਕਰਨੇ, ਤਰੱਕੀਆਂ ਬਖਸ਼ਣੀਆਂ ਮਰ ਸੱਚਾ ਪਾਤਸ਼ਾਹ ਜੀ। ਆਪ ਜੀ ਮਿਹਰ ਬਖਸ਼ੋ ਵੀ ਉਹਨਾਂ ਦੀ ਮਨੋਕਾਮਨਾ ਭਾਵਨਾ ਪੂਰਨ ਕਰਨੀ, ਸਰਬੱਤ ਆਈ ਹੋਈ ਸਾਧ ਸੰਗਤ ਦਰ ਹਾਜ਼ਰੀ ਪ੍ਰਵਾਨ ਕਰਨੀ, ਕਦਮ ਲੇਖੇ ਵਿੱਚ ਲਾਉਣੇ ਮਰ ਸੱਚੇ ਪਾਤਸ਼ਾਹ ਆਪ ਜੀ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰ
ਵਾਹਿਗੁਰੂ ਜੀ ਕਾ ਖਾਲਸਾ,
ਕਾਹਲੀ ਨਹੀਂ ਕਰਨੀ, ਮਜ਼ੇ ਨਾਲ ਪਾਠ ਕਰਨਾ ਸ਼ੁਰੂ, ਠੀਕ ਹੈ?
ਜਪਜੀ ਸਾਹਿਬ।
ਆਮ ਪਾਠੀਆਂ ਵਾਂਗ ਮਜ਼ੇ ਨਾਲ ਕਰਨਾ।
ਸਤਿਨਾਮ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਪ੍ਰੇਮ ਨਾਲ। ਵੇਖੋ ਆਪਣੇ
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ
ਸੁਖਮਨੀ ਸਾਹਿਬ।
ਕੇ ਜਨ ਕੇ ਪੂਜੋ ਸਭ ਤੇਰਾ ਸ਼ਲੋਕ। ਸਤਿਗੁਰ ਦੇ ਜਾਣੈ ਤੇ ਸਤਿਗੁਰ ਤਿਸ ਕਾ ਨਾਮ ਤਿਸ ਕਾ ਸੰਗ ਸਤਿਗੁਰ ਨਾਨਕ ਹਰਿ ਗੁਣ ਗਾਵ ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਦਿਖਾਵ ਤੇ ਹਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਬੜ ਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਗੁਰ ਕੇ ਗਿਆ ਸੇਵਕ ਜੋਰੈ।
ਸਾਧ ਸੰਗਤਾਂ ਨੂੰ ਬਖਸ਼ਣਾ, ਹਿਰਦਿਆਂ ਦੇ ਵਸਾਉਣਾ ਅਮਰ ਸੱਚਿਆ ਪਾਤਸ਼ਾਹ ਜੀ।
ਵੱਡਾ
ਆਪ ਦੇ ਪ੍ਰੀਤਵਾਨਾਂ ਦੇ ਮਨੋਕਾਮਨਾ ਭਾਵਨਾ ਪੂਰਨ ਕਰਨੀ, ਆਪਣੇ ਪਿਆਰਿਆਂ ਦੇ ਸਭੇ ਕਾਰਜ ਰਾਸ ਕਰਨੇ, ਘਰ ਵਿੱਚ ਸੁਖ ਸ਼ਾਂਤੀ ਬਖਸ਼ਣੀ, ਆਪਣੇ ਪਿਆਰਿਆਂ ਦੀ ਮਨੋਕਾਮਨਾ ਭਾਵਨਾ ਪੂਰਨ ਕਰਨੀ ਹੈ ਜੀ। ਆਪ ਦੇ ਪ੍ਰੀਤ ਵੱਡਾ ਦਿਨ ਮਨਾ ਰਹੇ ਨੇ ਮਰ ਸੱਚਿਆ ਪਾਤਸ਼ਾਹ ਜੀ। ਆਪ ਜੀ ਮਿਹਰ ਬਖਸ਼ਣ, ਜਿਸ ਵੀ ਕਾਰਜ ਕਰਕੇ ਆਪ ਜੀ ਪ੍ਰੀਤਵਾਨ ਨੇ ਮਰ ਸੱਚੇ ਕਾਰਜ ਲੰਮੇ ਸੋ ਆਪਣੇ ਪਿਆਰਿਆਂ ਦੀ ਮਨੋਕਾਮਨਾ ਭਾਵਨਾ ਪੂਰਨ ਕਰਨੀ ਹੈ। ਕਾਰੋਬਾਰ ਤਰੱਕੀਆਂ ਬਖਸ਼ਣੇ, ਵਾਧੇ ਕਰਨੇ, ਮਤਲਬ ਜੀਆਂ 'ਚ ਪਿਆਰ ਇਤਫਾਕ ਸੁ ਤੰਦਰੁਸਤੀ ਚੜ੍ਹਦੀ ਕਲਾ ਬਖਸ਼ਣੀ ਮਰ ਸੱਚਾ ਪਾਤਸ਼ਾਹ ਜੀ।
ਚਾਚੇ ਭਤੀਜੇ।
ਆਪ ਚਾਚੇ ਭਤੀਜੇ ਤੇ ਮਿਹਰ ਬਖਸ਼ ਕਰਨੀ, ਮਰ ਸੱਚੇ ਪਿਆਰ ਬਣਿਆ ਰਹੇ ਮਰ ਸੱਚਾ ਪਾਤਸ਼ਾਹ, ਦਿਨ ਤੋਂ ਤਰੱਕੀ ਕਰਨ ਮਰ ਸੱਚਾ ਪਾਤਸ਼ਾਹ ਜੀ। ਆਜ ਪ੍ਰੀਤਵਾਨਾ ਅੰਮ੍ਰਿਤ ਕੜਾ ਪ੍ਰਸਾਦ ਦੇਗ ਹਾਜ਼ਰ ਹੈ। ਆਜ ਭੋਗ ਲਗਿਆ ਆਪ ਜੀ ਅਸੀਸ ਪ੍ਰਸਾਦ ਸਾਧ ਸੰਗਤ ਜੋ ਵੀ ਛਕੇ ਆਪ ਜੀ ਦਾ ਸਵਾਸ ਸਵਾਸ ਨਾਮ ਜਪੇ। ਜਿਨਾ ਖਜ਼ਾਨੇ ਚ ਰਸਤਾ ਬਸਤਾ ਮਾਇ ਸੁਖ ਖਜ਼ਾਨੇ ਭਰਪੂਰ ਕਰਨੇ। ਸਰਬੱਤ ਆਈ ਹੋਈ ਸਾਧ ਸੰਗਤ ਦਰ ਹਾਜ਼ਰੀ ਪ੍ਰਵਾਨ ਕਰਨੀ, ਕਦਮ ਲੇਖੇ ਵਿੱਚ ਲਾਉਣੇ ਮਰ ਸੱਚਾ ਪਾਤਸ਼ਾਹ ਜੀ।
ਲੰਗਰ ਵੀ ਤਿਆਰ ਹੋ ਰਿਹਾ ਸੰਗਤ।
ਆਪ ਜੀ ਚੜ੍ਹਦੀ ਕਲਾ ਬਖਸ਼ਣੀ। ਸਰਬੱਤ ਆਈ ਹੋਈ ਸਾਧ ਆਪਣੇ ਦਰ ਕਰੋ ਨਾਮ ਦੀਆਂ ਦਾਤਾਂ ਦਰਸ਼ਨਾਂ ਦੀ ਦਾਤਾਂ।
Incoming call from Ricky Baji Ident.
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਰ ਰਾਖੀ ਮੇਰੀ।
ਸਭ ਤੇ ਵੱਡਾ ਸਤਿਗੁਰ ਨਾਨਕ।
ਧਰ ਜੀਅੜੇ ਇਕ ਟੇਕ ਤੂੰ, ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਗੁਰੂ ਗਰੀਬ ਨਵਾਜ। ਜੇ ਕਰਮ ਭਰਮ ਨਹੀਂ ਜਾਤ ਪਾਤ, ਨਹੀਂ ਨੇਹ ਗੇ ਨਹੀਂ ਪ੍ਰਿਤ ਮਾਤ। ਜੇ ਕਰਮ ਭਰਮ ਨਹੀਂ ਜਾਤ ਪਾਤ, ਨਹੀਂ ਨੇਹ ਗੇ ਨਹੀਂ ਪ੍ਰਿਤ ਮਾਤ। ਜੇ ਨਾਮ ਥਾਮ ਨਹੀਂ ਬਰਗ ਬਿਆਤ, ਜੇ ਰੋਗ ਸੋਗ ਨਹੀਂ ਸਤਰ ਸਾਧ। ਜੇ ਰੋਗ ਸੋਗ ਨਹੀਂ ਸਤਰ ਸਾਧ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਫਤਿਹ ਫਤਿਹ।
ਇੱਕ ਸ਼ਬਦ ਤੁਸੀਂ ਪੜ੍ਹ ਲਓ, ਇੱਕ ਤੁਸੀਂ ਪੜ੍ਹ ਲਓ, ਇੱਕ ਮੈਂ ਪੜ੍ਹ ਲਈ, ਫਿਰ ਲੰਗਰ।
ਠੀਕ ਹੈ। ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਸ਼ਾਈਆਂ ਗੁਰ ਨਦਰ ਕਰੇ
ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਨਿਮਖ ਏਕ ਹਰ ਨਾਮ ਦੇ,
ਦੇ
ਹੋਰ ਕੁੜੀਏ ਠੀਕ ਹੈ?
ਮੇਰਾ ਮਨ ਤਨ ਸੀਤਲ ਹੋਏ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਹੋਏ। ਪਾਤਸ਼ਾਹੀਆਂ
ਜੇ ਸਤਿਗੁਰ ਨਦਰ ਕਰੇ।
ਦਰ ਕਰੇ।
ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮੈਂ।
ਸਾਮਾ, ਉਹ ਇੱਕ ਵਾਰ ਫੇਰ ਵਜਾ ਸਾਮਾ।
ਇੱਕ ਵਾਰੀ ਫੇਰ ਵਜਾ ਸ਼ਾਮਾ, ਇੱਕ ਵਾਰੀ ਫੇਰ ਵਜਾ ਸ਼ਾਮਾ।
ਉਹ ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ,
ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਭਾਈ ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ,
ਬੰਸਰੀ
ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਉਹ ਫਿਰ ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ, ਓਏ ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ।
ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ, ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ।
ਭਾਈ ਫਿਰ ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ, ਓਏ ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ।
ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ, ਪੰਛੀਆਂ ਨੂੰ ਭੁੱਲ ਗਈ ਚੋਗ ਚੁਗਣੀ।
ਓਏ ਇੱਕ ਵਾਰੀ ਫੇਰ ਵਜਾਈ ਸਾਮਾ, ਓਏ ਇੱਕ ਵਾਰੀ ਫੇਰ ਵਜਾਈ ਸਾਮਾ।
ਇੱਕ ਵਾਰੀ ਫੇਰ ਵਜਾਈ ਸ਼ਾਮਾ, ਇੱਕ ਵਾਰੀ ਫੇਰ ਵਜਾਈ ਸ਼ਾਮਾ।
ਓਏ ਐਸੀ ਬੰਸਰੀ ਇੱਕ ਵਾਰੀ ਹੋਰ ਵਜਾ ਸਾਮਾ, ਓਏ ਇੱਕ ਵਾਰੀ ਹੋਰ ਵਜਾ ਸਾਮਾ।
ਹੋਰ ਵਜਾ ਸ਼ਾਮਾ, ਇੱਕ ਵਾਰੀ ਹੋਰ ਵਜਾ ਸ਼ਾਮਾ।
ਓ ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਆਏ ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਓ ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਦੀ ਧੁਨ ਸੁਣ
ਬੰਸਰੀ
ਫਿਰ ਗਊਆਂ ਨੂੰ ਭੁੱਲ ਗਏ ਘਾਹ ਚੁਗਣੇ, ਉਹ ਗਊਆਂ ਨੂੰ ਭੁੱਲ ਗਏ ਘਾਹ ਚੁਗਣੇ।
ਸੁਣ ਕੇ। ਗਊਆਂ ਨੂੰ ਭੁੱਲ ਗਏ ਘਾਹ ਚੁਗਣੇ, ਗਊਆਂ ਨੂੰ ਭੁੱਲ ਗਏ ਘਾਹ ਚੁਗਣੇ।
ਭਾਈ ਫਿਰ ਗਊਆਂ ਨੂੰ ਭੁੱਲ ਗਏ ਘਾਹ ਚੁਗਣੇ, ਉਹ ਗਊਆਂ ਨੂੰ ਭੁੱਲ ਗਏ ਘਾਹ ਚੁਗਣੇ।
ਗਊਆਂ ਨੂੰ ਭੁੱਲ ਗਏ ਘਾਹ ਚੁਗਣੇ, ਗਊਆਂ ਨੂੰ ਭੁੱਲ ਗਏ ਘਾਹ ਚੁਗਣੇ।
ਓ ਇੱਕ ਵਾਰੀ ਹੋਰ ਵਜਾਈ ਸਾਮਾ, ਓ ਇੱਕ ਵਾਰੀ ਹੋਰ ਵਜਾ ਸਾਮਾ।
ਇੱਕ ਵਾਰੀ ਹੋਰ ਵਜਾ ਸ਼ਾਮਾ, ਇੱਕ ਵਾਰੀ ਹੋਰ ਵਜਾ ਸ਼ਾਮਾ।
ਓਏ ਐਸੀ ਬੰਸਰੀ ਇੱਕ ਵਾਰੀ ਫੇਰ ਵਜਾਈ ਸਾਮਾ, ਓ ਇੱਕ ਵਾਰੀ ਫੇਰ ਵਜਾਈ ਸਾਮਾ।
ਇੱਕ ਵਾਰੀ ਫੇਰ ਵਜਾਈ ਸ਼ਾਮਾ, ਇੱਕ ਵਜਾਈ
ਵਾਰੀ ਫੇਰ
ਓ ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਸ਼ਾਮਾ। ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਸੁਣ ਸੁਣ
ਦੀ ਧੁਨ ਸੁਣ
ਆਈ ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਓ ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਕੇ। ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਸੁਣ ਸੁਣ ਕੇ।
ਦੀ ਧੁਨ
ਵਸਰਿਆਂ ਨੂੰ ਭੁੱਲ ਗਏ ਦੁੱਧ ਚੁੰਗਣੇ, ਓਏ ਵਸਰਿਆਂ ਨੂੰ ਭੁੱਲ ਗਏ ਦੁੱਧ ਚੁੰਗਣੇ।
ਵਛੜਿਆਂ ਨੂੰ ਭੁੱਲ ਗਏ ਦੁੱਧ ਚੁੰਗਣੇ, ਵਛੜਿਆਂ ਦੁੱਧ
ਭੁੱਲ ਗਏ
ਭਾਈ ਫਿਰ ਵਸਰਿਆਂ ਨੂੰ ਭੁੱਲ ਗਏ ਦੁੱਧ ਚੁੰਗਣੇ, ਉਹ ਵਸਰਿਆਂ ਨੂੰ ਭੁੱਲ ਗਏ ਦੁੱਧ ਚੁੰਗਣੇ।
ਵਛੜਿਆਂ ਨੂੰ ਭੁੱਲ ਗਏ ਦੁੱਧ ਚੁੰਗਣੇ, ਵਛੜਿਆਂ ਨੂੰ ਭੁੱਲ ਗਏ ਦੁੱਧ ਚੁੰਗਣੇ।
ਓ ਇੱਕ ਵਾਰੀ ਹੋਰ ਵਜਾਈ ਸਾਮਾ, ਓ ਇੱਕ ਵਾਰੀ ਹੋਰ ਵਜਾਈ ਸਾਮਾ।
ਇੱਕ ਵਾਰੀ ਹੋਰ ਵਜਾ ਸ਼ਾਮਾ, ਇੱਕ ਵਾਰੀ ਹੋਰ ਵਜਾਈ ਸ਼ਾਮਾ।
ਓਏ ਐਸੀ ਬੈਂਸਰੀ ਇੱਕ ਵਾਰੀ ਫੇਰ ਵਜਾ ਸਾਮਾ, ਓ ਇੱਕ ਵਾਰੀ ਫੇਰ ਵਜਾ ਸਾਮਾ।
ਇੱਕ ਵਾਰੀ ਫੇਰ ਵਜਾ ਸ਼ਾਮਾ, ਇੱਕ ਵਾਰੀ ਫੇਰ ਵਜਾ ਸ਼ਾਮਾ।
ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ,
ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ।
ਆਈ ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੈਂਸਰੀ ਦੀ ਧੁਨ ਸੁਣ ਸੁਣ ਕੇ।
ਤੇਰੀ ਬੰਸਰੀ ਦੀ ਧੁਨ ਸੁਣ ਸੁਣ ਕੇ, ਤੇਰੀ ਬੰਸਰੀ ਦੀ ਧੁਨ ਸੁਣ ਸੁਣ।
ਓ ਜੱਟ ਖੂਹ ਛੱਡ ਛੱਡ ਭੱਜ ਭੱਜ ਆਉਂਦੇ ਨੀ, ਓ ਜੱਟ ਖੂਹ ਛੱਡ ਛੱਡ ਭੱਜ ਭੱਜ ਆਉਂਦੇ ਨੀ।
ਜੱਟ ਖੂਹ ਛੱਡ ਭੱਜ ਭੱਜ ਆਉਂਦੇ ਨੇ, ਜੱਟ ਖੂਹ ਛੱਡ ਭੱਜ ਭੱਜ ਆਉਂਦੇ ਨੇ।
ਓ ਜੱਟ ਹਲ ਛੱਡ ਛੱਡ ਨੱਸ ਨੱਸ ਆਉਂਦੇ ਨੀ, ਓ ਜੱਟ ਹਲ ਛੱਡ ਛੱਡ ਨੱਸ ਨੱਸ ਆਉਂਦੇ ਨੇ।
ਜੱਟ ਹਲ ਛੱਡ ਨੱਸ ਨੱਸ ਆਉਂਦੇ ਨੇ, ਜੱਟ ਹਲ ਛੱਡ ਨੱਸ ਨੱਸ ਆਉਂਦੇ ਨੇ।
ਤੇਰੀ ਬੈਂਸਰੀ ਨੇ ਮਨ ਮੋਹ ਲਿਆ, ਓ ਤੇਰੀ ਬੈਂਸਰੀ ਨੇ ਮਨ ਮੋਹ ਲਿਆ।
ਤੇਰੀ ਬੰਸਰੀ ਨੇ ਮਨ ਮੋਹ ਲਿਆ, ਤੇਰੀ
ਬੰਸਰੀ ਨੇ ਮਨ ਮੋਹ ਲਿਆ।
ਤੇਰੀ ਬੈਂਸਰੀ ਨੇ ਮਨ ਮੋਹ ਲਿਆ, ਤੇਰੀ ਬੈਂਸਰੀ ਨੇ ਮਨ ਮੋਹ ਲਿਆ।
ਤੇਰੀ ਬੰਸਰੀ
ਨੇ ਮਨ ਮੋਹ ਲਿਆ, ਤੇਰੀ ਬੰਸਰੀ ਨੇ ਮਨ ਮੋਹ ਲਿਆ।
ਮੇਰੇ ਘਰ ਆਈ ਸਾਮਾ ਮੇਰਾ ਨਾ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਮੇਰੇ
ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ।
ਕਾਲੀਆਂ ਵੀ ਦਿੱਤੀਆਂ ਤੇ ਬੂਰੀਆਂ ਵੀ ਦਿੱਤੀਆਂ, ਕਾਲੀਆਂ ਵੀ ਦਿੱਤੀਆਂ ਤੇ ਬੂਰੀਆਂ ਵੀ ਦਿੱਤੀਆਂ।
ਕਾਲੀਆਂ ਵੀ ਦਿੱਤੀਆਂ ਤੇ ਬੂਰੀਆਂ ਵੀ ਦਿੱਤੀਆਂ, ਕਾਲੀਆਂ ਵੀ ਦਿੱਤੀਆਂ ਤੇ ਬੂਰੀਆਂ ਵੀ ਦਿੱਤੀਆਂ।
ਗਊਆਂ ਵੀ ਦਿੱਤੀਆਂ ਤੇ ਕੱਕੀਆਂ ਵੀ ਦਿੱਤੀਆਂ, ਗਊਆਂ ਵੀ ਦਿੱਤੀਆਂ ਤੇ ਕੱਕੀਆਂ ਵੀ ਦਿੱਤੀਆਂ।
ਗਊਆਂ ਵੀ ਦਿੱਤੀਆਂ ਤੇ ਕੱਕੀਆਂ ਵੀ ਦਿੱਤੀਆਂ, ਗਊਆਂ ਵੀ ਦਿੱਤੀਆਂ ਤੇ ਕੱਕੀਆਂ ਵੀ ਦਿੱਤੀਆਂ।
ਮੈਂ ਚੋਵਾਂ ਤੂੰ ਪੀ, ਮੇਰੇ ਘਰ ਆ ਸਾਮਾ ਮੇਰਾ ਨਾ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ।
ਭਾਈ ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਜਮਾਨੀਆਂ।
ਮੇਰੇ ਘਰ ਆਈ ਸਾਮਾ ਮੇਰਾ ਨ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ,
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸ਼ਾਮਾ
ਮੇਰਾ ਨੀ ਲੱਗਦਾ ਜੀ।
ਕੋਰੀ ਕੋਰੀ ਚਾਟੀ ਵਿੱਚ ਰਿੜਕਣਾ ਪਾਉਂਦੀਆਂ, ਕੋਰੀ ਕੋਰੀ ਚਾਟੀ ਵਿੱਚ ਰਿੜਕਣਾ ਪਾਉਂਦੀਆਂ।
ਕੋਰੀ ਕੋਰੀ ਚਾਟੀ ਵਿੱਚ ਰਿੜਕਣਾ ਪਾਉਂਦੀਆਂ, ਕੋਰੀ ਕੋਰੀ
ਚਾਟੀ ਵਿੱਚ ਰਿੜਕਣਾ ਪਾਉਂਦੀਆਂ।
ਭਾਈ ਕੋਰੀ ਕੋਰੀ ਚਾਟੀ ਵਿੱਚ ਰਿੜਕਣਾ ਪਾਉਂਦੀਆਂ, ਕੋਰੀ ਕੋਰੀ ਚਾਟੀ ਵਿੱਚ ਰਿੜਕਣਾ ਪਾਉਂਦੀਆਂ।
ਕੋਰੀ ਕੋਰੀ ਚਾਟੀ ਵਿੱਚ ਰਿੜਕਣਾ ਪਾਉਂਦੀਆਂ, ਕੋਰੀ ਕੋਰੀ ਚਾਟੀ ਵਿੱਚ ਰਿੜਕਣਾ ਪਾਉਂਦੀਆਂ।
ਮੈਂ ਰਿੜਕਾਂ ਤੂੰ ਖਾ, ਮੇਰੇ ਘਰ ਆ ਸਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਲੱਗਦਾ ਜੀ, ਮੇਰੇ ਘਰ ਆਈ ਸ਼ਾਮਾ
ਮੇਰਾ ਨੀ ਮੇਰਾ ਨੀ ਲੱਗਦਾ।
ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸਾਮਾ ਮੇਰਾ ਨੀ ਲੱਗਦਾ ਜੀ।
ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ, ਮੇਰੇ ਘਰ ਆਈ ਸ਼ਾਮਾ ਮੇਰਾ ਨੀ ਲੱਗਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਫਤਿਹ।
ਪ੍ਰਸਾਦ ਲਓ, ਫਿਰ ਧੁੱਪ ਸੇਕੀਏ ਤੇ ਲੰਗਰ ਖਾਈਏ।
ਇਕੱਠੇ ਖਾਣੀ ਹੈ।
ਚੱਲ।
ਖਾਣ ਦਿੰਦੇ ਤੇ।
ਖਾ ਯਾਰ, ਫਿਰ ਵੀਡੀਓ ਬਣ।
ਮੰਮਾ ਰੇਕੀ ਨਾ ਕਰਾ ਦੀ ਕਿਤੇ ਸਾਡੀ।
ਸਹੀ ਨਹੀਂ ਹੋਣੀ ਵੀਡੀਓ, ਸਹੀ ਨਹੀਂ ਹੋਣੀ। ਹੂੰ।
ਮੈਂ ਲੰਗਰਾਂ ਦੇ ਸੌਦਾਗਰ ਆ, ਕਿਤੇ ਰੇਕੀ ਨਾ ਕਰਾ ਦੀ ਸਾਡੀ।